ਆਏ
ਦੱਸ ਕੇ ਵੀ ਨਹੀਂ ਆਉਂਦੇ, ਚੋਰਾਂ ਨੂੰ ਦੱਬ ਲੈਂਦੇ ਆ ਕੇ।
ਕੀ ਕੰਮ ਨੇ ਕਹਿਣਾ ਹੈ, ਅੱਧੀ ਰਾਤ ਸੰਧਾਰਾ ਲੈ ਕੇ ਆ ਗਏ ਮੇਰੇ ਕੋਲੇ। ਵੀ ਅੱਜ ਤੁਸੀਂ ਫੁੱਲ ਚੁਗਲਾ ਮੈਂਟਾ ਕਰਨਾ, ਸਾਰੀ ਰਾਤ ਤੁਹਾਡੀ ਚੁਗਲਗਿਰੀ ਚੱਲਣੀ ਅੱਜ। ਅੱਧੀ ਰਾਤ ਦੇ ਕੀ ਕੰਮ ਨੇ ਕਹਿਣਾ ਹੈ, ਅੱਧੀ ਰਾਤ ਸੰਧਾਰਾ ਲੈ ਕੇ ਆ ਗਏ ਮੇਰੇ ਕੋਲੇ।
ਆਹ ਦੀ ਪੀਪਾ ਲੈਣਾ।
ਇਹਦਾ ਹੁਣ ਕੀ ਕਰਨਾ, ਤਾਂ ਬਿੰਦਰ ਨੂੰ ਦਿਖਾ ਜਾਂਦਾ
ਜ਼ਿਆਦਾ ਲੈ ਚੱਲ।
ਹੈ ਹੈ ਅੱਧੀ ਰਾਤ ਮੁੜ ਤੇ ਤਾਂ ਲੇਟ ਹੋ ਗਏ, ਕੱਲ ਨੂੰ ਜਾ ਵੜਨਾ ਸੀ।
ਲੇਟ ਹੋ ਗਏ, ਉਧਰੋਂ ਮੁੜਦੇ ਕੀ ਕਰੀਏ? ਹੁਣ ਜਾਗਣਾ ਤਾਂ।
ਹਾਂ, ਲਾਇਆ ਪਿਆ।
ਆ ਜਾਓ ਕਰਾਂ।
ਆ ਜਾ ਬੁੱਲੇ।
ਆ ਜਾ ਵੀ ਦੀਪਿਆ ਕਰਾਂ, ਆ ਜਾ ਡੈਡੀ, ਗੇਟ ਲਾ ਲਿਆ ਹੈ। ਆਹੋ ਚੱਕਣਾ ਹੀ ਆ, ਤਾਂ ਹੀ ਤਾਂ ਤੈਨੂੰ ਫੜਾਇਆ। ਹੋਰ ਉਹਨੇ ਕਹਣਾ ਉਹਨੇ ਕਹਣਾ ਅੱਧੀ ਰਾਤ ਆ ਗਏ ਮੇਰੇ ਕੋਲੇ।
ਉਧਰੋਂ ਲੇਟ ਹੋ ਗਏ ਆਪਾਂ।
ਸਰਪ੍ਰਾਈਜ਼ ਦੇ ਦੋ, ਸਰਪ੍ਰਾਈਜ਼ ਹੀ ਦੇ ਰਹੇ ਆ ਉਹਨੂੰ ਤਿੰਨੇ।
ਸਰਪ੍ਰਾਈਜ਼ ਹੀ ਕਮਲੇ ਹੋਏ ਪਏ ਆ।
ਆ ਵੀ ਕਮਲੀ ਹੋਈ ਪਈ ਆ ਵਿਚਾਰੀ, ਇਹਨੂੰ ਤਾਂ ਸਾਹ ਹੀ ਨਹੀਂ ਮਿਲਦਾ, ਜਮਾਂ ਹੀ ਸਾਹ ਨਹੀਂ ਮਿਲਿਆ ਇਹਨੂੰ। ਹੋਰ ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ। ਕੰਮੇ ਨੇ ਕਹਿਣਾ ਨਾ ਦੱਸਿਆ ਨਾ ਪੁੱਛਿਆ, ਬਿਨ ਦੱਸੇ ਜੀ ਆ ਗਏ, ਉਹ ਵੀ ਅੱਧੀ ਰਾਤ ਨੂੰ। ਇਹ ਵੀ ਨੀ ਪਤਾ ਵਿਚਾਰੀ ਅਜੇ ਕ- ਕੀ ਕਰਦੀ ਹੋਵੇ, ਰੋਟੀਆਂ ਰੋਟੀਆਂ ਲਾਉਂਦੀ ਹੋਏ ਤਾਂ।
ਆਇਆ ਸੀ ਫੋਨ, ਕਹਿੰਦੇ ਆਉਣਾ ਮੇਰੇ ਕੋਲ ਅੱਜ। ਮੈਂ ਕਿਹਾ ਨਹੀਂ, ਅੱਜ ਅਸੀਂ ਉਧਰੋਂ ਹੀ ਲੇਟ ਹੋ ਗਏ।
ਹਾਂ ਹਾਂ ਸਹੀ ਗੱਲ ਆ।
ਦੇਖਿਆ ਉਹਨੇ ਕਹਿਣਾ ਤੁਸੀਂ ਤਾਂ ਆਉਣਾ ਨਹੀਂ ਸੀ।
ਤੁਸੀਂ ਤਾਂ ਹਰੇਕ ਵਾਰੀ ਉਹਨੇ ਕਹਿਣਾ ਐਂ ਕਰਦੇ ਹੋ, ਅੱਧੀ ਰਾਤ ਆਉਨੇ ਹੋ। ਸਪਰਾ ਆ ਰਹਿਣਾ ਤਾਂ ਚੱਲ ਹੈਗਾ ਹੀ ਆ।
ਫਿਰ ਅੱਜ ਆਪਾਂ ਰਵਾਂਗੇ। ਅੱਗੇ ਆਪਾਂ ਮੁੜ ਜੰਨੇ ਆ ਘੰਟੇ 'ਚ।
ਹਾਂ
ਜੇ ਆਪਾਂ ਸਵੇਰੇ ਜਾਂਦੇ ਫੇਰ ਮੁੜਿਆ ਜਾਣਾ ਸੀ, ਹੁਣ ਸਗਨ ਤੇ ਰਹਿ ਪਾਂਗੇ।
ਹੂੰ ਰਾਤ ਰਹਿ ਚੱਲਾਂਗੇ।
ਫਿਰ ਉਹ ਕੱਲੀ ਕਰਦੀ ਰਹਿੰਦੀ ਮੇਰੇ ਕੋਲ ਰਹਿੰਦੇ ਨਹੀਂ ਰਹਿੰਦੇ ਨਹੀਂ।
ਚੱਲ
ਨੇੜੇ ਕਰਕੇ ਨਹੀਂ ਰਹੀਦਾ ਹੋਰ ਤਾਂ ਕੁਛ।
ਅੱਜ ਆਪਾਂ ਰਹਿ ਕੇ ਆਵਾਂਗੇ ਹੁਣ ਵਿਚਾਰੀ ਕੋਲੇ।
ਰਹਿਓ ਰਹਿਓ, ਮਾਰਿਓ ਗੱਲਾਂ, ਕਰਿਓ ਫੁੱਲ ਚੁਗਲੀਆਂ ਕਰਿਓ ਤੁਸੀਂ।
ਸਾਰਿਆਂ ਕੋਲੇ ਰਹਿ- ਸਾਰਿਆਂ ਕੋਲੇ ਰਹਿੰਦੇ ਆਪਾਂ, ਵਿਚਾਰੀ ਉਹਦੇ ਕੋਲੇ ਨਹੀਂ ਰਹਿੰਦੇ, ਨੇੜੇ ਕਰਕੇ ਹੀ ਰਹਿ ਜਾਂਦੇ।
ਤਾਂ ਹੀ ਤਾਂ ਹੀ ਤਾਂ ਕਹਿਣਾ ਵੀ ਅੱਜ ਤੁਸੀਂ ਫੁੱਲ ਚੁਗਲਾ ਮੈਂਟਾ ਕਰਨਾ, ਸਾਰੀ ਰਾਤ ਤੁਹਾਡੀ ਚੁਗਲਗਿਰੀ ਚੱਲਣੀ ਅੱਜ।
ਉਹੀ ਤਾਂ ਗੱਲ ਆ। ਆ ਵੇਖ ਲੈ ਬੁੜੀ ਜਾਂਦੀ ਆ।
ਕਿਉਂ ਸੀਗਾ ਤਾਂ ਚੁਗਲੀਆਂ ਕਰਨੀਆਂ।
ਨਾ ਮੈਂ ਤਾਂ ਸੌਂ ਜਾ।
ਤੁਹਾਡੀਆਂ ਗੱਲਾਂ 'ਚ ਚੁਗਲੀਆਂ ਹੋ ਜਾਣਗੀਆਂ।
ਆਹ ਕੋਈ ਬੁੜੀ ਤੇ ਜਾਂਦੀ ਆ ਮੋਟਰਸਾਈਕਲ ਸਕੂਟਰੀ ਤੇ।
ਖੁੱਲਾ ਕਹਿੰਦਾ ਮੈਂ ਵੀ ਆਣਾ।
ਇੱਥੋਂ ਰੈਗੂਲੇਟਰ ਮਿਲਣਾ
ਫਿਰ ਲੈ ਲਓ।
ਬੁਲਾ।
ਹੁਣ ਅੱਧੀ ਰਾਤ ਨੂੰ ਜਿਹੜਾ ਤੈਨੂੰ ਲੈ ਦੋ।
ਹਾਂ, ਨਹੀਂ, ਕੱਲ ਨੂੰ ਕੱਲ ਨੂੰ ਕੱਲ ਨੂੰ ਰੈਗੂਲੇਟਰ ਦਾ ਚੇਤੇ ਹੀ ਨਹੀਂ।
ਕੱਲ ਨੂੰ ਹੁਣ ਉੱਧਰ ਜਾਣਾ ਆਪਾਂ ਫੇਰ ਹਨਾ।
ਕੱਲ ਨੂੰ ਮੁੜਦੇ ਹੋਏ ਲਵਾਂਗੇ।
ਮੁੜਦੇ ਹੋਏ ਤੁਸੀਂ ਇਹ ਬਈ ਤੇਰੀ ਕਿਹੜੀ ਏਜੰਸੀ ਖੁੱਲ ਜੂ ਗਏ ਸਾਰੀ।
ਪਿੰਡ ਦੇ ਵੀ ਕਹਿਣਗੇ ਵੀ ਇਹਨਾਂ ਦੀ ਨੀ ਗੱਡੀ ਟਿਕਦੀ।
ਸਹੀ ਗੱਲ ਆ, ਇਹਨਾਂ ਦੀ ਕੋਈ ਨਹੁੰ ਨਹੀਂ ਟੈਕਦੀ।
ਲੈ, ਪਹਿਲਾਂ ਕਿਹੜਾ ਗੱਡੀ ਟਿਕਦੀ ਸੀ?
ਗੱਡੀ ਤਾਂ ਚੱਲ ਨਹੀਂ ਟੈਕਦੀ ਸੀ। ਹੁਣ ਕੱਲ ਨੂੰ ਇਧਰੋਂ ਆ ਕੇ ਆਪਾਂ ਜਾਣਾ ਸੌਲੀ ਨੂੰ ਹਨਾ।
ਹੂੰ।
ਠੀਕ ਹੈ ਰਾਜਾ, ਬਸ ਹੁਣ ਰਾਤ ਨੂੰ ਤੇਰੇ ਗੁੱਤ ਕੁੱਤ ਕਿਹਨੇ ਦੇਖਣੀ ਆ ਉੱਥੇ?
ਮੈਂ ਜੂੜਾ ਜਿਹਾ
ਕਿ ਨਣਦ ਨੇ ਦੇਖਣੀ ਆ ਵੀ ਆ ਪਹਿਲੀ ਵਾਰੀ ਮੇਰੀ ਨਹੁੰ ਉਹ ਆਈ ਆ, ਭਾਬੀ ਆਈ ਆ,
ਅੜ ਜਾ।
ਨਹੀਂ, ਮੈਂ ਤਾਂ ਬਜਾਏ ਹੀ ਉਦੋਂ ਬਰਥਡੇ ਮਨਾਈ ਨਹੀਂ, ਉਹ ਮੈਂ ਜੂੜਾ ਜਿਹਾ ਕੀਤਾ ਹੋਇਆ ਸੀ ਘਰੇ, ਲਪੇਟ ਲਏ ਸੀ।
ਖਿਲਰੀ ਮਿਲਰੀ।
ਗਰਮੀ ਬੜੀ ਆ।
ਆ ਗਿਆ ਮਾਣੂਕਾ।
ਕੰਮੇ ਕਬਜ਼ਿਆਂ ਬਾਰੀ ਆਏ ਦੇਖ, ਆਏ ਕਹਿ ਰਹੀ, ਦੇਖਿਓ ਕੀ ਕਰਦੀ।
ਰਹਿ ਗਈ।
ਛੂਟੀਆਂ ਛੂਟੀਆਂ ਵੱਜੀ ਜਾਂਦੀਆਂ, ਮੈਨੂੰ ਲੱਗਦਾ ਧਰਿਆ ਵਾ ਕੁਛ ਉਹਦਾ। ਚੌਲ ਧਰੇ ਵੇ ਆ ਦੇ,
ਯੈਸ।
ਚੌਲ ਧਰੇ ਵੇ ਆ ਓਏ।
ਫਿਰ ਤੁਸੀਂ ਸਾਰੇ ਨੇ ਭੈਣੇ ਨੂੰ ਦੱਸ ਦੇਣਾ ਸੀ। ਅਸਾਂ ਡੈਡੀ ਨੂੰ ਵੀ ਤੁਰਨ ਵੇਲੇ ਹੁਣ ਦੱਸਿਆ ਵੀ ਅਸੀਂ ਮਾਣੂ ਕਿਉਂ ਚੱਲੇ।
ਚੁੱਪ ਹੋ ਜਾਣ ਤਾਂ ਆਇਆ
ਹੌਲੀ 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 ਉਹਨੂੰ ਆਏ ਨਾ।
ਕੂਲਰ ਵੀ ਸੱਦ ਲਈ ਹੈ ਹੀ ਨਹੀਂ।
ਨਹੀਂ ਨਹੀਂ, ਉਹੀ ਉਹੀ ਆ, ਅਸੀਂ ਸਮਾਨ ਚੱਕਣਾ ਸੀ ਭੈਣੇ ਦਾ ਸੂਟ ਤੇ।
ਆਜੋ ਆਜੋ, ਇੱਥੇ ਖੜਦੇ ਆ ਹੁਣ ਆਪਾਂ ਅੰਦਰ।
ਆ ਕੋਈ ਟਾਈਮ ਆ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਸ ਵੇਲੇ ਕਿਵੇਂ ਆ ਗਿਆ? ਖੈਰ,
ਆ ਜਾਓ,
ਕਿੱਧਰ ਦੀ ਆਵਾਂ ਹੁਣ ਮੈਂ? ਬੱਸ ਤੋਂ
ਉਧਰ ਦੀ ਘੁਮਾ ਲਓ।
ਨਹੀਂ। ਆਹ ਕਿਹੜਾ ਟਾਈਮ ਆ ਸਾਲਾ? ਨਹੀਂ, ਆਹ ਕਿਹੜਾ ਟਾਈਮ ਆ ਮੈਨੂੰ ਦੱਸ।
ਇਹ ਆਪਣੇ ਵਾਲਾ ਟਾਈਮ ਆ,
ਨਹੀਂ, ਆਪਣੇ ਮੇਰਾ ਟਾਈਮ ਆ ਇਹ, ਤੇਰਾ ਨਹੀਂ। ਨਹੀਂ, ਤੁਹਾਨੂੰ ਸਾਰਿਆਂ ਨੂੰ ਫੋਨ ਲਾਇਆ ਨਹੀਂ?
ਟਾਈਮ ਖੁੱਲਾ,
ਦਸ ਰਾਤ ਜਾ ਕੇ ਦਿਖਾ
ਜਾਣਾ ਥੋੜੋ ਅੱਜ।
ਫੇਰ ਵਧਾਈਆਂ, ਨਾਲੇ ਵਿਆਹ ਦੀਆਂ ਵੀ ਤੈਨੂੰ।
ਹਾਂ ਆ ਠੀਕ ਆ।
ਚੁੱਪ, ਭੈਣੇ ਆਉਂਦੀ ਹੈ ਨਾ, ਤੁਹਾਨੂੰ ਪਤਾ ਨਹੀਂ।
ਭੈਣੇ ਨੂੰ ਨਹੀਂ ਪਤਾ ਕਿੱਥੇ ਆ, ਉੱਧਰ ਗਈ ਵੀ ਆ।
ਅੱਜ ਅਸੀਂ ਰਹਿ- ਰਹਿਣ ਦਾ ਆਏ ਆ।
ਅੱਜ ਤਾਂ ਰਹਿਣ ਆਏ ਆ ਜੀ, ਜਾਣਾ ਥੋੜੋ।
ਬਣ ਗਈ ਲੈ, ਰੌਣਕ ਲੱਗੂ।
ਤੁਸੀਂ ਕਹਿੰਦੇ ਹੋ ਨਾ ਰਹਿੰਦੇ ਨਹੀਂ, ਅੱਜ ਅਸੀਂ ਰਵਾਂਗੇ ਤੁਹਾਡੇ ਕੋਲੇ।
ਹਾਂ
ਕੋਈ ਨਾ ਭੈਣੇ, ਪਤਾ ਨਹੀਂ।
ਬਸ ਉਹਨਾਂ ਨੇ ਕੁਛ ਬਣਾਇਆ।
ਲੈ
ਕੋਈ ਆਇਆ ਵਾ।
ਆਏ ਆਏ
ਇਹ ਮੱਛ ਇਹ ਮੱਛਰ ਭਜਾ ਕੇ ਆਈ ਆ।
ਕੋਈ ਹੈਗਾ, ਕੋਈ ਅੰਕਲ ਕਹਿੰਦਾ ਕੋਈ ਹੈਗਾ, ਕਹਿੰਦਾ ਕੋਈ।
ਹਾਂ, ਹੋਰ ਹੋਰ ਠੀਕ ਆ।
ਹਾਂ,
ਅਸੀਂ ਜਦੋਂ ਬੜੇ ਅੰਦਰ ਕੋਈ ਵੀ ਨਾ ਜਾਨੂੰ ਸ਼ੁਕਰ ਭਾਜੀ ਅਸੀਂ ਆਈ ਆ ਫਿਰ।
ਫਿਰ ਤੂੰ ਦੱਸ ਕੇ ਨਹੀਂ ਆਏ? ਹਾਂ, ਸਤਿ ਸ੍ਰੀ ਅਕਾਲ।
ਅਸਾਂ ਭੁੱਲੇ ਨੂੰ ਤੋਰਿਆ ਸੀ ਮੋੜ ਤੋਂ ਵੀ ਤੂੰ ਕਿਹਾ ਮੈਂ ਤੇ ਮੇਰਾ ਡੈਡੀ ਆਏ ਆ, ਸਾਡਾ ਪਲਾਨ ਫੇਲ ਹੋ ਗਿਆ।
ਲਾ ਉਹ ਮੰਮੀ ਨੂੰ ਦੇਖਿਆ ਹੀ ਨਹੀਂ ਉਹਨੇ, ਉਧਰੋਂ ਸੈੱਟ ਹੋਏ ਨੇ।
ਕਿਹੜੀ ਤੇਰੇ ਨਹੀਂ, ਝਾਕਿਆ ਨਹੀਂ ਇੱਧਰ, ਮੈਂ ਤਾਂ ਬਾਰਾਂ ਚ ਹੀ ਮੁੜ ਗਿਆ। ਮੈਂ ਕਿਹਾ ਕਿਤੇ ਦੋਨੇ ਹੀ ਆਏ ਆ। ਨਹੀਂ, ਮੈਂ ਪਹਿਲਾਂ ਤੇਰੇ ਕੋਲੇ ਨਾ ਆਉਂਦਾ।
ਡੈਡ ਕਹਿੰਦੇ ਜਾਓ, ਮਾਮ ਕਹਿੰਦੇ ਮੈਂ ਵੀ ਜਾਣਾ, ਮੈਂ ਕਿਹਾ ਸਾਰੇ ਹੀ ਚੱਲਦੇ ਆ। ਅੱਛਾ।
ਮੈਂ ਇਹਨੂੰ ਪੁੱਛਿਆ, ਮੈਂ ਫੋਨ ਲਾਇਆ ਇੰਦਰਜੀਤ ਨੂੰ, ਕਹਿੰਦਾ ਤਾਂ
ਹਾਂ
ਜਸ਼ਨਾ ਜਸ਼ਨਾ ਕਹਿੰਦਾ ਜਸ਼ਨਾ ਕਹਿੰਦਾ ਮਾਮੀ ਦੱਸਿਆ ਨਹੀਂ, ਮੈਂ ਕਿਹਾ ਤੂੰ ਨਾਲ ਹੀ ਫੋਨ ਘੁਮਾ ਦੇਣਾ।
ਸਵੇਰੇ ਆਉਣਗੇ। ਨਹੀਂ ਆਏ ਨਹੀਂ ਦੱਸਣਾ। ਦੇਖ, ਉਦੋਂ ਤੁਸੀਂ ਅੱਧੀ ਰਾਤ
ਆਓ, ਅੱਜ ਅਸੀਂ ਰਹਿਣ ਆਏ ਆ ਹੁਣ।
ਆਹ ਖੋਲਿਓ ਗੱਡੀ।
ਯਾਕ ਹਾਂ, ਸਾਰਾ ਕੁਛ ਸਾਰਾ ਕੁਛ।
ਮੈਂ ਦੱਸਿਆ ਨਹੀਂ ਤੇ ਮੈਂ ਰੋਟੀ ਬਣਾਉਣੀ ਸੀ ਫਿਰ।
ਅਸੀਂ ਤਾਂ ਰਾਤ ਰਹਿਣ ਆਏ ਆ,
ਹੈ ਬਾ, ਕੋਈ ਨਾ, ਵਧੀਆ ਵਾ ਹੁਣ ਤਾਂ ਤੁਸੀਂ ਨਹੀਂ ਆਉਂਦੇਗੇ।
ਤਾਂ ਹੀ ਤਾਂ ਕਹਿਣਾ ਵੀ ਹਾਂ। ਚੱਕ ਸੰਧਾਰਾ ਦੇ ਦੋ।
ਇਹ ਜਨਮ ਦਿਨ ਵੀ ਰਾਤ ਨੂੰ ਮਨਾਉਣ ਆਉਂਦੇ ਆ, ਸੰਧਾਰਾ ਵੀ ਭੈਣ ਰਾਤ ਨੂੰ ਦੇਣ ਆਉਂਦੇ ਆ।
ਹਾਂ
ਆਇਆ ਭਰਾਵਾ। ਹਾਂ ਹੂੰ ਸੰਧਾਰਾ ਆ ਜਾ ਭਾਬੋ, ਤੂੰ ਵੀ ਆ ਜਾ।
ਹਾਂ, ਚੈੱਕ ਸੰਧਾਰਾ। ਇਹ
ਹੂੰ
ਆ ਤੁਹਾਡਾ ਸੂਟ ਆ।
ਨਾ ਗੱਲ ਸੁਣ,
ਹਾਂ ਹਾਂ, ਬਾਲਤਾ ਕਰਤਾ ਬਾਹਰ ਦੁੱਧ ਬਾਹਰ।
ਨਹੀਂ ਗਿਆ ਸੀ, ਮੈਂ ਰੋਟੀ ਪਕਾਉਣੀ ਐ, ਇੱਥੇ ਹੀ ਪਤਾ ਨਹੀਂ। ਓਏ ਕੋਈ ਨਾ, ਉੱਪਰ ਜਾਣ ਦੇ,
ਗੱਲਾਂ 'ਚ ਪਤਾ ਹੀ ਨਹੀਂ ਲੱਗਿਆ।
ਆ ਗੱਲਾਂ ਚ ਮਲੀਨ
ਗੱਲਾਂ 'ਚ ਪਤਾ ਨੀ ਲੱਗਿਆ ਸਾਨੂੰ। ਆਹੋ ਗੱਲਾਂ 'ਚ।
ਦੁੱਧ ਕੱਢਤਾ ਬਾਹਰ ਸਾਰਾ।
ਹਾਂ, ਚਲੋ ਅੱਠ ਬਾਰ ਐ ਜੇ ਭਰਾ ਜਿਹੜੇ ਚੋਰੀ ਚੋਰੀ ਆਉਣ, ਦੱਸ ਕੇ ਨਾ ਆਉਣ।
ਆ ਲਿਆ ਭਰਜਾਈ ਨੂੰ ਕਹਿ ਉਹਦੀ ਨੂੰ।
ਹਾਂ, ਦੱਸ ਕੇ ਵੀ ਨਹੀਂ ਆਉਂਦੇ, ਚੋਰਾਂ ਨੂੰ ਦੱਬ ਲੈਂਦੇ ਆ ਕੇ।
ਆ ਰਹਿਣ ਦੋ ਭੈਣੇ, ਓਏ ਇਹ ਰਹਿਣ ਦੋ।
ਇੱਕ ਥਾਂ ਦੇ ਤੇ ਬਹੁਤ ਵਾਧੂ
ਇੱਕ ਥਾਂ ਦੇ ਦੇ, ਬਹੁਤ ਆ ਭੈਣੇ।
ਲੈ ਲੈ ਕੇ ਕੋਈ ਨੀ।
ਲੈ। ਇੱਕ ਬਈ ਸ਼ੂਟ।
ਮਹਾਰਾਜ ਤੁਹਾਨੂੰ ਉਮਰਾਂ ਲੰਮਾ ਕਰੇ, ਤੰਦਰੁਸਤਾਂ ਦੇ ਪਰਮਾਤਮਾ ਤੁਹਾਨੂੰ ਹਮਾਰੀਆਂ।
ਸੋਹਣਾ। ਹੁਣ ਆਉਂਗੇ ਅੱਜ?
ਆਹੋ, ਆਊਗੀ ਅੱਜ।
ਨਹੀਂ ਨਹੀਂ, ਵੀ ਆ ਜਾਣਾ ਟਾਈਮ ਨਾਲ।
ਓਕੇ ਬਣੇ,
ਗੁਰੂਆਂ ਤੋਂ ਕੇ ਬਣਾਇਓ
ਓਕੇ,
ਹੋ ਗਈ ਸਾਲ ਟੈਟ ਦਾ।
ਹੂੰ ਚੱਲ ਕੋਈ ਨਾ, ਪਰਮਾਤਮਾ ਤੁਹਾਨੂੰ ਵਾਹ ਦੇ ਵਾਹ ਦੇ ਰੱਖੇ ਤੁਹਾਨੂੰ।
ਠੀਕ ਆ।
ਚਲੋ।
ਮਹਾ ਸਿੰਘ ਕਹਿੰਦਾ ਸ਼ਰਮ ਆਉਂਦੀ ਭੈਣੇ, ਹੁਣ ਐ ਨਾ ਕਰ, ਸ਼ਰਮ ਆਉਂਦੀ, ਸਾਡਾ ਤਾਂ ਆਪ ਹੁਣ ਮਰਨ ਹੋਇਆ ਪਿਆ, ਪਾਣੀ ਪਾਣੀ ਹੋਏ ਪਿਆ, ਘਰੇ ਇੱਜ਼ਤ ਨਹੀਂ ਰਹੀ। ਤੇ ਮਾਈ ਭਾਗੋ ਕਹਿੰਦੀ ਇੱਜ਼ਤ ਅੱਜਤ ਦੀ ਗੱਲ ਨਹੀਂ, ਉਦਾਂ ਕੀ ਦੇ ਅੰਦਰ ਅੰਦਰ ਕੀ ਕਹਿੰਦਾ ਤੇਰਾ ਉਹ ਤੇ ਛੱਡ ਵੀ ਇੱਜ਼ਤ ਨਹੀਂ ਰਹੀ ਤੇ ਘਰ ਵਾਲੇ ਨਹੀਂ ਮੰਨਦੇ, ਅੰਦਰੋਂ ਕਹਿੰਦਾ ਹੌਲ ਜਿਹਾ ਤੇ ਮੈਨੂੰ ਵੀ ਪੈਂਦਾ ਜੀ ਜਿਹਾ ਨਹੀਂ ਲੱਗਦਾ। ਭੁੱਖ ਤੇ ਜ਼ਰੂਰ ਸੀ, ਤੰਗ ਤੇ ਬਾਹਲੇ ਹੋਏ ਆ, ਪਰ ਹੁਣ ਰੋਟੀ ਰਾਟੀ ਤੇ ਖਾ ਲਈ ਹੈ, ਪਰ ਹੁਣ ਕਲਗੀਆਂ ਵਾਲੇ ਨੂੰ ਵੇਖੇ ਬਿਨਾਂ ਨਹੀਂ ਸਬਰ ਆਉਂਦਾ। ਉਹ ਭੁੱਖ ਜ਼ਿਆਦਾ ਤੰਗ ਕਰ, ਨਾਰਾਜ਼ ਹੋ ਗਏ, ਬੋਲੇ ਕੁਛ ਨਹੀਂ, ਭੇਜਤਾ। ਪਰ ਅਸੀਂ ਵੀ ਬਦਾਵਾ ਲਿਖ ਆਏ ਤੇ ਕੱਲ ਸੁਣਿਆ ਹੀ ਸੀ ਹੋਂ ਵਾਲੀ ਭੁੱਖ ਫੇਰ ਪਿਆਰੇ, ਕਰਵਟ ਦੇ ਮੋਹ ਕਾਹੇ ਕੁਮਾਰੇ, ਕਰਵਤ ਭਲਾ ਨਾ ਕਰਵਟ ਤੇਰੀ ਲਾਗ ਗਲੇ, ਸੁਣ ਬੇਨਤੀ ਮੇਰੀ। ਕਹਿੰਦੇ ਭੁੱਖ ਤੋਂ ਤੇ ਸਾਰ ਲਾਂਗੇ, ਜਿਹੜੀ ਇਹ ਭੁੱਖ ਦਰਸ਼ਨਾਂ ਦੀ ਭੁੱਖ ਹੈ, ਜਿਹੜਾ ਉਹਨਾਂ ਦੇ ਦੀਦ ਕਰਦੇ ਸੀ ਅਸੀਂ, ਇਹ ਭੁੱਖ ਪਿਆਰੀ ਇਹ ਹਰ ਵੇਲੇ ਲੱਗਦੀ ਰਵੇ, ਗੰਗਾ ਇਹ ਦਰਸ਼ਨ ਦੀ ਹਰ ਵੇਲੇ ਵਗਦੀ ਰਵੇ। ਉਹਦੇ ਦਰਸ਼ਨ ਕਰਨੇ ਕਰਦੇ ਸੀ ਅਸੀਂ, ਕਲਗੀ ਧਰਦੇ ਬਾਗਾਂ ਦੀ, ਨਾ ਕੋਇਲ ਬਣਾ ਨਾ ਮੋਰ ਬਣਾ, ਨਾ ਸਾਧ ਬਣਾ ਨਾ ਚੋਰ ਬਣਾ, ਜੀ ਕਰਦਾ ਨਾ ਕੁਝ ਹੋਰ ਬਣਾ। ਮੈਂ ਪਿਆਸਾ ਵਾਂਗ ਬਬੀਹੇ ਦੇ ਇੱਕ ਸਵਾਂਤ ਬੂੰਦ ਤਰਸੀਂਦਾ ਰਹਾਂ, ਮੁਖੜੇ ਤੋਂ ਅੰਮ੍ਰਿਤ ਵਗਦਾ ਰਹੇ, ਮੈਂ ਦੀਦ ਪਿਆਸਾ ਪੀਂਦਾ। ਉਹਦੇ ਘਰੇ ਆਏ, ਭੁੱਖ ਮਿਟ ਗਈ, ਹੁਣ ਚੇਤਾ ਆ ਗਏ।
ਵੀ ਇਹ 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 ਕੀ ਹੋ ਗਿਆ, ਸਾਡੇ ਤੋਂ ਗਲਤੀ ਹੋ ਗਈ। ਗਲਤੀ ਹੋ ਜਾਣੀ ਵੱਡੀ ਗੱਲ ਨਹੀਂ ਹੁੰਦੀ, ਹੁਣ ਬਖਸ਼ਾਣ ਵਾਸਤੇ ਫਿਰ ਬੰਦੇ ਦੀ ਅੰਦਰੋਂ ਚਾਹੀਦਾ ਬੰਦਾ। ਮੈਂ ਗੱਲ ਇਹ ਕਿ ਹਰ ਜਨ ਰਾਖੇ ਗੁਰੂ ਗੋਬਿੰਦ ਕੰਠ ਲਾਏ, ਲਾ ਲੈਂਦਾ ਕੰਠ ਤਾਂ, ਪਰ ਇੱਛਾ ਰੱਖਦੇ ਆ ਵੀ ਮੁੜਨਾ ਹੈ ਵਾਪਸ। ਪਰਾਂ ਨੂੰ ਮੂੰਹ ਕਰ ਲਿਆ, ਪਰਾਂ ਹੀ ਲੰਘ ਗਿਆ, ਮੁੜਨਾ ਤੇ ਚਾਹੁੰਦਾ ਹੀ ਨਹੀਂ, ਫਿਰ ਮੁੜੇਗਾ ਕਿਵੇਂ? ਮੁੜੇਗਾ ਤੇ ਤਾਂ ਜੇ ਮੁੜਨਾ ਚਾਹੇ, ਘਰ ਵਾਪਸੀ ਕਰੇ। ਇਹ ਹੁਣ ਅੰਦਰੋਂ ਕਹਿੰਦੇ ਵੀ ਜਾਨ ਨਿਕਲਦੀ ਹੈ ਸਾਡੇ, ਦਰਸ਼ਨ ਕਰਨੇ ਗੁਰੂ ਗੋਬਿੰਦ ਸਿੰਘ। ਫਿਰ ਹੁਣ ਮਾਈ ਭਾਗੋ ਤਿਆਰ ਹੋਈ ਕਿ ਚਲੋ ਫਿਰ ਚੱਲੀਏ। ਮਾਝੇ ਦੇ ਸਿੱਖਾਂ ਨੂੰ ਇਕੱਠੇ ਕਰਕੇ ਘੁੰਮਦੇ ਘੁਮਾਉਂਦੇ ਹਰੀ ਕੇ ਪਤਨ ਕਈ ਥਾਵਾਂ ਤੇ ਹੁੰਦੇ ਹਵਾਏ, ਇਹ ਰਾਮਿਆਂ ਨੇ ਗਏ। ਰਾਮਿਆਂ ਸਤਿਗੁਰਾਂ ਦੇ ਇਹਨਾਂ ਨੇ ਪਹਿਲਾਂ ਦਰਸ਼ਨ ਵੀ ਕੀਤੇ। ਜਥਾ ਬਹੁਤ ਵੱਡਾ ਬਣ ਗਿਆ, ਵਿੱਚ ਬੰਦੇ ਦੂਜੇ ਰਲ ਗਏ, ਨਿਕੰਮੇ ਵੀ ਵਿੱਚ ਰਲ ਜਾਂਦੇ ਨੇ ਨਾ, ਉਹ ਅੱਗੇ ਹੋ ਹੋ ਕੇ ਮਹਾਰਾਜ ਨੂੰ ਮਹਾਰਾਜ ਫੈਸਲਾ ਕਰਾ ਦਿੰਦੇ ਆ ਜੀ, ਕਾਹਦੇ ਲਈ ਜੰਗਾਂ ਜੁੰਗਾਂ ਚੱਲ ਰਹੀਆਂ? ਮਹਾਰਾਜ ਕਹਿੰਦੇ ਫੈਸਲੇ ਵਾਲਿਓ, ਵੱਡੇ ਹੋ, ਸਿਆਣਿਓ, ਜਿੱਦੇ ਮੇਰੇ ਪਿਤਾ ਨੂੰ ਪੌਣੇ ਨੌ ਸਾਲ ਦੀ ਉਮਰ ਸ਼ਹੀਦ ਕੀਤਾ ਸੀ, ਉਦੋਂ ਕਿੱਥੇ ਗਏ ਸੀ ਤੁਸੀਂ? ਜਿੱਦੇ ਅਨੰਦਪੁਰ ਨੂੰ ਘੇਰਾ ਪਿਆ ਸੀ, ਉਦੋਂ ਕਿੱਥੇ ਗਏ ਸੀ ਤੁਸੀਂ? ਮਹਾਰਾਜ ਜੰਗਾਂ 'ਚ ਕੀ ਰੱਖਿਆ ਜੀ? ਮਹਾਰਾਜ ਕਹਿੰਦੇ ਉਦੋਂ ਬੋਲਦੇ ਨਾ, ਅੱਜ ਫੈਸਲਾ ਦੀ ਗੱਲ ਕਰਦੇ ਹੋ ਕਿਵੇਂ? ਬਾਦਸ਼ਾਹ ਉੱਚੀ ਟਿੱਬੀ ਤੇ, ਟਿੱਬੀ ਦੇ ਉੱਤੇ ਆ ਗਏ। ਇਹਨਾਂ ਨੇ ਫਿਰ ਵੱਡੇ ਵੱਡੇ ਤੰਬੂ ਵੇਖਣ ਨੂੰ ਲੱਗਦੇ ਆ। ਜਦੋਂ ਫੌਜ ਸਾਰੀ ਇਕੱਠੀ ਹੋਈ ਤੇ ਇਹਨਾਂ ਨੇ ਝਾੜੀਆਂ ਦੇ ਵਿੱਚੋਂ ਫਿਰ ਗੋਲੀਬਾਰੀ ਸ਼ੁਰੂ ਕੀਤੀ। ਕਿੰਨੇ ਕੁ ਬੰਦੇ? ਚਾਲੀ ਪੰਤਾਲੀ ਸੀ ਸਾਰੇ। ਉਹ ਜਦੋਂ ਸਾਰੀ ਗੋਲੀਬਾਰੀ ਮੁੱਕ ਗਈ, ਫਿਰ ਤਲਵਾਰਾਂ ਧੂ ਕੇ ਪੈ ਗਏ। ਹੁਣ ਇਹ ਸੇਵਾਦਾਰ ਸਨ, ਉਹ ਦੂਜੇ ਪਾਸੇ ਤਨਖਾਹੀਏ ਸੀ। ਜਿਹੜੀਆਂ ਜੰਗਾਂ ਹੋਈਆਂ, ਪਾਤਸ਼ਾਹ ਦੀ ਜਿੱਤ ਹੋਣ ਦਾ ਕਾਰਨ ਸੇਵਾਦਾਰ ਲੜਦਾ, ਪ੍ਰੇਮੀ ਲੜਦਾ ਨਾ ਜਦੋਂ ਪਿਆਰ ਕਰਨ ਵਾਲਾ, ਉਹਦੇ ਲੜਨ ਵਿੱਚ ਤੇ ਤਨਖਾਹ ਵਾਲੇ ਦੇ ਲੜਨ ਵਿੱਚ ਬੜਾ ਫਰਕ ਹੁੰਦਾ ਹੈ। ਪਿਆਰ ਵਾਲਾ, ਹੁਣ ਇੱਕ ਤੇਰੇ ਨਾਲ ਤੇਰਾ ਪੁੱਤ ਲੜ ਰਿਹਾ ਹੋਵੇ, ਬਲੱਡ ਰਿਸ਼ਤਾ, ਬਲੱਡ ਦਾ ਰਿਸ਼ਤਾ ਹੈ, ਨੇੜਤਾ ਹੈ। ਇੱਕ ਤੂੰ ਕਿਰਾਏ ਤੇ ਬੰਦਾ ਲੈ ਕੇ ਆਵੇਂ, ਕਿਰਾਏ ਦੇ ਗੁੰਡੇ ਨੇ ਥੋੜਾ ਉਹ ਕੰਮ ਕਰ ਲੈਣਾ ਜਿਹੜਾ ਤੇਰਾ ਖੂਨ ਦਾ ਰਿਸ਼ਤਾ ਹੈ, ਜਿਹੜਾ ਉਹ ਨਾਲ ਲੜੂ, ਜਿਹੜਾ ਕਿਸੇ ਨੇ ਥੋੜਾ ਲੜਨਾ। ਇਹ ਰਿਸ਼ਤਾ ਇਹਨਾਂ ਦਾ ਗੁਰੂ ਸਾਹਿਬ ਨਾਲ ਜਾਨਾਂ ਵਾਰ ਦੇ ਬਲੱਡ ਵਾਲਿਆਂ ਤੋਂ ਤੇ ਵੱਧ, ਖੂਨ ਵਾਲਿਆਂ ਤੋਂ ਵੱਧ ਗੁਰੂ ਸਾਹਿਬ ਨੂੰ ਪਿਆਰ ਕਰਦੇ। ਇਹਨਾਂ ਨੇ ਜਿੰਨਾ ਕੁ ਹੋ ਸਕਿਆ ਓਨਾ ਗੋਲੀ ਗਾਲੀ ਚਲਾਈ, ਮੁੜ ਕੇ ਤਲਵਾਰਾਂ ਧੂ ਕੇ ਆ ਗਏ। ਬਾਦਸ਼ਾਹ ਉੱਚੀ ਗਲੀ ਦੇ ਉੱਤੇ ਉੱਤੇ ਕਿਲੇ ਉੱਤੇ ਟਿੱਬੀ ਦੇ ਉੱਤੇ ਖੜੇ ਵੇਖਦੇ ਨੇ।
ਬਸ ਫਿਰ ਇੱਕ ਇੱਕ ਕਈ ਕਈ ਨੂੰ ਮਾਰਦਾ ਹੋਇਆ ਸ਼ਹੀਦ ਹੋਇਆ। ਇੱਕ, ਦੋ, ਤਿੰਨ, ਚਾਰ। ਮਾਈ ਭਾਗੋ ਕੱਲੀ ਵੀ ਨਾਲ ਆਈ ਸੀ ਨਾ, ਮਾਈ ਭਾਗੋ ਵੀ ਸਹਿਕਣ ਲੱਗੀ। ਉਹ ਬੜੇ ਫੱਟ ਵੱਜੇ, ਮਹਾ ਸਿੰਘ ਦੇ ਬੜੇ ਫੱਟ ਲੱਗੇ। ਵਜੀਦਾ ਪਿਆਸ ਲੱਗੀ, ਵਜੀਦਾ ਪੁੱਛਦਾ, ਕਪੂਰਿਆ ਪਾਣੀ ਕਿੱਥੇ ਹੈ? ਕਹਿੰਦੇ ਪਾਣੀ ਦੇ ਅੱਗੇ ਜਾਵਾਂਗੇ ਤੇ ਵੀਹ ਕੋਹ, ਪਿੱਛੇ ਜਾਵਾਂਗੇ ਦਸ ਕੋਹ। ਕਹਿੰਦਾ ਚਲੋ ਪਿੱਛੇ। ਫੌਜ ਪਿੱਛੇ ਮੋੜਤੀ ਇਹਨਾਂ ਚਾਲੀਆਂ ਨੇ, ਥਕਾ ਤੇ ਬੰਦੇ। ਫੌਜ ਪਿੱਛੇ ਮੁੜ ਗਈ, ਢੇਰ ਲੱਗੇ ਪਏ ਲਾਸ਼ਾਂ ਦੇ ਵਿੱਚ ਇਹ ਚਾਲੀ ਸ਼ਹੀਦ ਹੋਏ। ਹੁਣ ਰੁੱਸੇ ਹੋਏ ਮਾਹੀ ਨੂੰ ਮਨਾਉਣ ਚੱਲੇ, ਕੀਤੀਆਂ ਇਹ ਭੁੱਲਾਂ ਬਖਸ਼ਾਉਣ ਚੱਲੇ। ਇਹ ਸੋਚ ਕੇ ਆਏ ਸੀ।